ਆਸ਼ਕ ਦਾ ਕੰਮ ਰੋਣਾ ਧੋਣਾ, ਬਿਨ ਰੋਵਣ ਨਹੀਂ ਮਨਜ਼ੂਰੀ। ਦਿਲ ਰੋਵੇ ਭਾਵੇਂ ਅੱਖੀਆਂ ਰੋਵਣ, ਵਿੱਚ ਇਸ਼ਕ ਦੇ ਰੋਣ ਜ਼ਰੂਰੀ। ਕੋਈ ਇੱਥੇ ਰੋਵੇ ਦੀਦ ਦੀ ਖਾਤਰ, ਕੋਈ ਰੋਂਦਾ ਈ ਵਿੱਚ ਹਜ਼ੂਰੀ। ਆਜ਼ਮ ਇਸ਼ਕ 'ਚ ਰੋਣਾ ਪੈਂਦਾ, ਭਾਵੇਂ ਵਸਲ ਹੋਵੇ ਭਾਵੇਂ ਦੂਰੀ। ਵਿਛੜ ਗਿਆਂ ਦੀ ਯਾਦ ਸਤਾਵੇ, ਅਸੀਂ ਰੋ ਰੋ ਵਾਲ ਵੰਝਾਇਆ। ਮੁੱਕ ਗਈ ਜਾਨ ਪਿਆਸ ਨਾ ਮੁੱਕੀ, ਸਗੋਂ ਹੋਇਆ ਦਰਦ ਸਵਾਇਆ। ਗੁਜ਼ਰ ਗਿਆ ਦਿਨ ਵਿੱਚ ਉਡੀਕਾਂ, ਅੱਗੋਂ ਵੇਲਾ ਸ਼ਾਮ ਦਾ ਆਇਆ। ਆਜ਼ਮ ਯਾਰ ਮੇਰੇ ਦਾ ਕਿਧਰੋਂ ਅਜੇ ਕੋਈ ਪੈਗਾਮ ਨਹੀਂ ਆਇਆ। ਤੁਰ ਗਏ ਦਿਲਦਾਰ ਦਿਲਾਂ ਦੇ, ਵਤਨੋਂ ਚੱਕ ਮੁਹਾਰਾਂ। ਉਜੜੀ ਵਸਤੀ ਨਜ਼ਰੀਂ ਆਵੇ, ਕੰਡ ਦਿੱਤੀ ਜਦ ਯਾਰਾਂ। ਸੁਪਨੇ ਦੇ ਵਿੱਚ ਮਾਹੀ ਮਿਲਿਆ, ਮੈਂ ਗਲ ਵਿੱਚ ਪਾਈਆਂ ਬਾਹਾਂ। ਡਰਦੀ ਮਾਰੀ ਅੱਖ ਨਾ ਖੋਲ੍ਹਾਂ, ਕਿਤੇ ਫੇਰ ਵਿਛੜ ਨਾ ਜਾਵਾਂ। ਗੁਲਜ਼ਾਰ ਸਿੰਘ ਘਰਿਆਲਾ।